ਇੱਕ ਵਾਰ ਫਿਰ ਪੰਜਾਬ ਦੇ ਵਿੱਚ ਇਨਸਾਨੀਅਤ ਹੋਈ ਸ਼ਰਮਸਾਰ। ਪੰਜਾਬ ਦੇ ਲੋਕਾਂ ਵੱਲੋਂ ਕੀਤਾ ਗਿਆ ਸ਼ਰਮਨਾਕ ਕਾਰਾ। ਹਾਲਾਂਕਿ ਪੰਜਾਬ ਗੁਰੂਆਂ ਅਤੇ ਪੀਰਾਂ ਦੀ ਧਰਤੀ ਹੈ, ਪੰਜਾਬ ਦੇ ਵਿੱਚ ਲੰਗਰ ਲੱਗਦੇ ਨੇ, ਪੰਜਾਬ ਨਿਹੱਥੇ ਲੋਕਾਂ ਦੇ ਨਾਲ ਖੜਦਾ ਹੈ। ਪੰਜਾਬ ਹੜ੍ਹਾਂ ਦੇ ਵਿੱਚ ਰੁੜ੍ਹ ਗਿਆ, ਲੇਕਿਨ ਪੰਜਾਬ ਦੇ ਲੋਕਾਂ ਨੇ ਇਨਸਾਨੀਅਤ ਦਾ ਹਵਾਲਾ ਦਿੰਦੇ ਹੋਏ ਕਿਸਾਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹੋਏ। ਲੇਕਿਨ ਇਸ ਕਾਰੇ ਨੇ ਪੰਜਾਬ ਅਤੇ ਪੰਜਾਬੀਅਤ ਨੂੰ ਸ਼ਰਮਸਾਰ ਕਰ ਦਿੱਤਾ ਹੈ। ਪੰਜਾਬ ਦੇ ਵਿੱਚ ਅਜਿਹੀਆਂ ਘਟਨਾ ਕਦੇ ਕਦੇ ਦੇਖਣ ਨੂੰ ਮਿਲਦੀਆਂ ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਕਿ ਲੁਧਿਆਣਾ ਵਿੱਚ ਆਪਣੀ ਧੀ ਦੇ ਵਿਆਹ ਤੋਂ ਪਰਤ ਪਰਤਦੇ ਸਮੇਂ ਸੜਕ ਹਾਦਸੇ ਵਿੱਚ ਮਾਰੇ ਗਏ ਸਰਹੰਦ ਦੇ ਦੋ ਵਾਸੀ ਹਰੀ ਓਮ ਸਿੰਘ ਨੰਦਾ ਅਤੇ ਉਹਨਾਂ ਦੀ ਪਤਨੀ ਤੇ ਇੱਕ ਰਿਸ਼ਤੇਦਾਰ ਔਰਤ ਦੀਆਂ ਲਾਸ਼ਾਂ ਤੋਂ ਲੱਖਾਂ ਰੁਪਏ ਦੇ ਸੋਨੇ ਅਤੇ ਗਹਿਣੇ ਤੇ ਨਕਦੀ ਚੋਰੀ ਹੋਣ ਦਾ ਸਮਾਨ ਸਾਹਮਣੇ ਆਇਆ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨੀਂ ਲੁਧਿਆਣਾ ਤੋਂ ਆਪਣੀ ਲੜਕੀ ਦਾ ਵਿਆਹ ਤੋਂ ਵਾਪਸ ਆਉਂਦਿਆਂ ਢੰਡਾਰੀ ਨੇੜੇ ਹੋਏ ਭਿਆਨਕ ਸੜਕ ਹਾਦਸੇ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ, ਯਾਨੀ ਕਿ ਲੜਕੀ ਦੇ ਪਿਤਾ ਦੀ, ਲੜਕੀ ਦੀ ਮਾਤਾ ਦੀ। ਹਾਦਸੇ ਦੇ ਮੌਕੇ ਤੋਂ ਇਕੱਠੇ ਹੋਏ ਲੋਕਾਂ ਵਿੱਚ ਕੁਝ ਲਾਲਚੀ ਵਿਅਕਤੀਆਂ ਨੇ ਮ੍ਰਿਤਕ ਦੀਆਂ ਲਾਸ਼ਾਂ ਤੋਂ ਕਰੀਬ ਪੰਦਰਾਂ ਤੋਲੇ ਸੋਨੇ ਦੇ ਗਹਿਣੇ, ਤਿੰਨ ਲੱਖ ਰੁਪਏ ਨਗਦੀ ਤੇ ਵਿਆਹ ਵਿੱਚ ਮਿਲੇ ਸ਼ਗਨ ਦੇ ਪੈਸੇ ਚੋਰੀ ਕਰ ਲਏ। ਸਰਹੰਦ ਦੇ ਸਮਾਜ ਸੇਵਕ ਗੁਲਸ਼ਨ ਰਾਏ ਬੌਬੀ ਨੇ ਇਸ ਘਟਨਾ ਨੂੰ ਘਟਨਾ ਇਸ ਘਟਨਾ ਦੀ ਸਖਤ ਨਿਖੇਧੀ ਕਰਦਿਆਂ ਕਿਹਾ ਕਿ ਮ੍ਰਿਤਕ ਦੇ ਗਹਿਣੇ ਅਤੇ ਉਤਾਰਨ ਵਰਗੀ ਮਨੁੱਖਤਾ ਨੂੰ ਸ਼ਰਮਸਾਰ ਕਰਨ ਵਾਲੀ ਕਾਰਵਾਈ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ, ਉਨੀ ਘੱਟ ਹੈ। ਉਹਨਾਂ ਨੇ ਕਿਹਾ ਕਿ ਪੰਜਾਬ, ਜਿਸ ਨੂੰ ਲੋਕਾਂ ਦੀ ਮਦਦ ਲਈ ਦੁਨੀਆ ਭਰ ਵਿੱਚ ਜਾਣਿਆ ਜਾਂਦਾ ਹੈ, ਉੱਥੇ ਅਜਿਹੀਆਂ ਘਟਨਾਵਾਂ ਸਾਡੇ ਸਮਾਜ ਲਈ ਬਹੁਤ ਹੀ ਸ਼ਰਮਨਾਕ ਹਨ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਹੈ ਕਿ ਪੰਜਾਬ ਗੁਰੂਆਂ, ਪੀਰਾਂ ਅਤੇ ਪੈਗੰਬਰਾਂ ਦੀ ਧਰਤੀ ਹੈ। ਇੱਥੇ ਨਿਹੱਥੇ ਲੋਕਾਂ ਦੇ ਨਾਲ ਖੜਿਆ ਜਾਂਦਾ ਹੈ। ਇੱਥੇ ਗਰੀਬਾਂ ਦੇ ਲਈ ਘਰ ਬਣਾਏ ਜਾਂਦੇ ਨੇ। ਇੱਥੇ ਗਰੀਬ ਲੜਕੀਆਂ ਤੇ ਲੜਕਿਆਂ ਦੇ ਵਿਆਹ ਕੀਤੇ ਜਾਂਦੇ ਨੇ। ਇੱਥੇ ਪੰਜਾਬੀ ਕਿਸੇ ਦਾ ਦਰਦ ਦੁੱਖ ਵੇਖ ਕੇ ਖੌਲ ਉੱਠਦੇ ਨੇ, ਉਦਾਸ ਹੁੰਦੇ ਨੇ, ਫਿਰ ਤਤਪਰ ਹੋ ਕੇ ਉਹਨਾਂ ਦੀ ਮਦਦ ਕਰਦੇ ਨੇ। ਲੇਕਿਨ ਇਸ ਘਟਨਾ ਨੇ ਇੱਕ ਵਾਰ ਫਿਰ ਪੰਜਾਬ ਨੂੰ ਸ਼ਰਮਸਾਰ ਕਰ ਦਿੱਤਾ ਹੈ। ਗੁਰੂਆਂ ਪੀਰਾਂ ਦੀ ਧਰਤੀ, ਜਿੱਥੇ ਲੋਕ ਹਮਦਰਦ ਨੇ, ਜਿੱਥੇ ਲੋਕ ਇੱਕ ਦੂਜੇ ਦੀ ਮਦਦ ਕਰਦੇ ਨੇ, ਜਿੱਥੇ ਲੋਕ ਇੱਕ ਦੂਜੇ ਲਈ ਜਾਨ ਦੇ ਦਿੰਦੇ ਨੇ, ਜਿੱਥੇ ਲੋਕ ਗਰੀਬਾਂ ਦੇ ਨਾਲ ਖੜਦੇ ਨੇ, ਉੱਥੇ ਜੇਕਰ ਅਜਿਹੀ ਘਟਨਾ ਹੋਵੇ ਤਾਂ ਉਹ ਵਾਕਿਆ ਹੀ ਇੱਕ ਵੱਡਾ ਸ਼ਰਮਨਾਕ ਕਾਰਾ ਮੰਨਿਆ ਜਾਂਦਾ ਹੈ। ਸਮਾਜ ਸੇਵੀਆਂ ਦੇ ਆਗੂਆਂ ਨੇ ਕਿਹਾ ਕਿ ਸਾਰੇ ਪੰਜਾਬੀ ਇੱਕੋ ਜਿਹੇ ਨਹੀਂ, ਲੇਕਿਨ ਇਹ ਸ਼ਰਾਰਤੀ ਅਨਸਰਾਂ ਵੱਲੋਂ ਜਾਂ ਨਸ਼ੇੜੀਆਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਪੰਦਰਾਂ ਤੋਲੇ ਗਹਿਣਾ, ਸੋਨਾ, ਤਿੰਨ ਲੱਖ ਰੁਪਈਆ ਅਤੇ ਸ਼ਗਨ ਦੇ ਲਿਫਾਫੇ ਲੈ ਕੇ ਸ਼ਰਾਰਤੀ ਅਨਸਰ ਮੌਕੇ ਤੋਂ ਫਰਾਰ ਹੋ ਗਏ, ਜਿੱਥੇ ਇਹ ਵੱਡਾ ਹਾਦਸਾ ਹੋਇਆ ਸੀ। ਧੰਨਵਾਦ।